ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ। ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਨਤ ਦਾ ਦਿਨ ਹੈ। ਅੱਜ ਦੇ ਦਿਨ ਜਦੋਂ ਖੁਦਾ ਨੇ ਹਜ਼ਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ। ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਈਦ ਦੀ ਮੁਬਾਰਕਬਾਦ ਦੇਣ ਆਇਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਕਹਿੰਦੇ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ। ਇਹ ਕਹਿੰਦੇ ਜੀ ਕਿੰਨੀ ਕੁ ਸਿੱਖ ਲਈ? ਮੈਂ ਕਿਹਾ ਸੁਣਾ ਦੇਣਾ ਬਾਈ। ਅਲਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਸੀਨ ਸੀਨ ਸਵਾਦ ਜਵਾਦ ਤੋਏ ਜੋਏ ਐਨ ਗੈਨ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾ ਹੇ ਹਮਜ਼ਾ ਛੋਟੀ ਏ ਬੜੀ ਏ। ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ। ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਉਹ ਹੁੰਦੀ ਹੈ, ਉਹ ਸਭ ਨੂੰ ਪਿਆਰੀ ਹੁੰਦੀ ਹੈ, ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ। ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ। ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ। ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਨਤ ਦਾ ਦਿਨ ਹੈ। ਅੱਜ ਦੇ ਦਿਨ ਜਦੋਂ ਖੁਦਾ ਨੇ ਹਜ਼ਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ। ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਈਦ ਦੀ ਮੁਬਾਰਕਬਾਦ ਦੇਣ ਆਇਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਤੇ ਕਹਿੰਦੇ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ। ਇਹ ਕਹਿੰਦੇ ਜੀ ਕਿੰਨੀ ਕੁ ਸਿੱਖ ਲਈ? ਮੈਂ ਕਿਹਾ ਸੁਣਾ ਦੇਣਾ ਬਾਈ। ਅਲਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਸੀਨ ਸੀਨ ਸਵਾਦ ਜਵਾਦ ਤੋਏ ਜੋਏ ਐਨ ਗੈਨ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾ ਹੇ ਹਮਜ਼ਾ ਛੋਟੀ ਏ ਬੜੀ ਏ। ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ। ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਉਹ ਹੁੰਦੀ ਹੈ, ਉਹ ਸਭ ਨੂੰ ਪਿਆਰੀ ਹੁੰਦੀ ਹੈ, ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ। ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ। ਈਦ ਉਲ ਅਜ਼ਹਾ ਦਾ ਮੁਬਾਰਕ ਦਿਨ ਹੈ। ਅੱਜ ਦੇ ਦਿਨ ਹਜ਼ਰਤ ਇਬਰਾਹਿਮ ਸਾਹਿਬ ਨੇ ਦੀ ਸੁੰਨਤ ਦਾ ਦਿਨ ਹੈ। ਅੱਜ ਦੇ ਦਿਨ ਜਦੋਂ ਖੁਦਾ ਨੇ ਹਜ਼ਰਤ ਇਬਰਾਹਿਮ ਸਾਹਿਬ ਤੋਂ ਕੁਰਬਾਨੀ ਮੰਗੀ ਤਾਂ ਉਹ ਆਪਣੇ ਪਿਆਰੇ ਬੱਚੇ ਦੀ ਕੁਰਬਾਨੀ ਦੇਣ ਲਈ ਤਿਆਰ ਹੋ ਗਏ। ਸੋ ਅੱਜ ਮੈਂ ਆਪਣੇ ਭਰਾਵਾਂ ਦੇ ਵਿੱਚ ਈਦ ਦੀ ਮੁਬਾਰਕਬਾਦ ਦੇਣ ਆਇਆ। ਸੋ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ, ਮੁਬਾਰਕ ਮੌਕੇ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ।
ਤੇ ਕਹਿੰਦੇ ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ। ਮੈਂ ਵੀ ਉਰਦੂ ਤੇ ਅਰਬੀ ਸਿੱਖ ਰਿਹਾ। ਇਹ ਕਹਿੰਦੇ ਜੀ ਕਿੰਨੀ ਕੁ ਸਿੱਖ ਲਈ? ਮੈਂ ਕਿਹਾ ਸੁਣਾ ਦੇਣਾ ਬਾਈ। ਅਲਫ ਬੇ ਪੇ ਤੇ ਟੇ ਸੇ ਜੀਮ ਚੇ ਹੇ ਖੇ ਦਾਲ ਡਾਲ ਜਾਲ ਰੇ ਅੜੇ ਸੀਨ ਸੀਨ ਸਵਾਦ ਜਵਾਦ ਤੋਏ ਜੋਏ ਐਨ ਗੈਨ ਫੇ ਕਾਫ ਕਾਫ ਗਾਫ ਲਾਮ ਮੀਮ ਨੂਨ ਵਾ ਹੇ ਹਮਜ਼ਾ ਛੋਟੀ ਏ ਬੜੀ ਏ। ਸੋ ਉਰਦੂ ਤੇ ਅਰਬੀ ਵੀ ਬਹੁਤ ਮਿੱਠੀਆਂ ਜ਼ੁਬਾਨਾਂ ਹੈ। ਆਪਣੀ ਮਾਂ ਬੋਲੀ ਆਪਣੀ ਮਾਂ ਬੋਲੀ ਉਹ ਹੁੰਦੀ ਹੈ, ਉਹ ਸਭ ਨੂੰ ਪਿਆਰੀ ਹੁੰਦੀ ਹੈ, ਲੇਕਿਨ ਇਹ ਜ਼ੁਬਾਨਾਂ ਵੀ ਬਹੁਤ ਮਿੱਠੀਆਂ। ਸੋ ਹਰ ਬੋਲੀ ਸਿੱਖੋ ਤਾਂ ਕਿ ਸਾਨੂੰ ਹਰ ਬੋਲੀ ਦੀ ਨੌਲੇਜ ਹੋਵੇ ਤੇ ਅਸੀਂ ਜੇ ਕਿਤੇ ਜਾਈਏ ਤਾਂ ਉਸ ਵਿੱਚ ਗੱਲ ਕਰ ਸਕੀਏ।